ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਟਾ ਛਾਣ ਲਿਆ, ਮੇਥੀ ਆਪਾਂ ਮਸਲ ਕੇ ਹੱਥ ਤੇ ਪਾਤੀ। ਇਸੇ ਤਰ੍ਹਾਂ ਆਪਾਂ ਅਜਵਾਇਣ ਜਿਹੜੀ ਇਹਦੇ ਵਿੱਚ ਪਾ ਦੇਣੀ ਆ, ਇਹ ਵੀ ਹੱਥ ਤੇ ਇਦਾਂ ਮਸਲ ਕੇ ਆਪਾਂ ਪਾ ਦਿੰਨੇ ਆ। ਤੇ ਫਿਰ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਨਮਕ। ਬਹੁਤ ਹੀ ਟੇਸਟੀ ਪੂੜੀ ਬਣ ਕੇ ਤਿਆਰ ਹੋਣੀ ਆ ਇਹ। ਜ਼ਰੂਰੀ ਨਹੀਂ ਮੈਦੇ ਦੀ ਪੂੜੀ ਬਣਾਣੀ, ਆਪਾਂ ਆਟੇ ਦੀ ਵੀ ਪੂੜੀ ਬਣਾ ਸਕਦੇ ਆ। ਪਾਣੀ ਪਾ ਕੇ ਇਹਨੂੰ ਨਾ ਬਹੁਤਾ ਸਖਤ ਨਾ ਬਹੁਤਾ ਨਰਮ, ਆਟੇ ਨੂੰ ਜਿਹੜਾ ਆ ਮੁਲਾਇਮ ਜਿਹਾ ਗੁੰਨ ਕੇ ਤਿਆਰ ਕਰ ਲੈਣਾ ਆਪਾਂ। ਦੇਖੋ, ਇਸ ਤਰ੍ਹਾਂ ਆਟਾ ਜਿਹੜਾ ਆ ਬਿਲਕੁਲ ਮੁਲਾਇਮ ਹੋਣਾ ਚਾਹੀਦਾ ਆ, ਜ਼ਿਆਦਾ ਪਤਲਾ ਵੀ ਨਾ ਹੋਵੇ ਤੇ ਜ਼ਿਆਦਾ ਸਖਤ ਵੀ ਨਾ ਹੋਵੇ। ਪੇੜਾ ਨਾਰਮਲ ਲੈ ਕੇ ਰੋਟੀ ਨਾਲ ਥੋੜਾ ਜਿਹਾ ਛੋਟਾ ਲੈ ਲਿਆ, ਚਕਲੇ ਨੂੰ ਵੇਲਣੇ ਨੂੰ ਤੇਲ ਲਾਇਆ ਥੋੜਾ ਜਿਹਾ ਤੇ ਇਹਨੂੰ ਆਪਾਂ ਵੇਲ ਲੈਣਾ ਆ ਪੂੜੀ ਨੂੰ। ਪਹਿਲਾਂ ਪੂੜੀਆਂ ਵੇਲ ਕੇ ਆਪਾਂ ਤਿਆਰ ਕਰਕੇ ਰੱਖ ਲੈਣੀਆਂ। ਤੇਲ ਗਰਮ ਰੱਖਿਆ, ਤੇਲ ਚੰਗਾ ਗਰਮ ਹੋਣਾ ਚਾਹੀਦਾ। ਇੱਕ ਇੱਕ ਪੂੜੀ ਪਾ ਕੇ ਇਦਾਂ ਤਲ ਲੈਂਦੇ ਆ। ਦੇਖੋ ਜੀ, ਬਹੁਤ ਹੀ ਟੇਸਟੀ ਆਟੇ ਦੀ ਅਜਵਾਇਣ ਮੇਥੀ ਵਾਲੀ ਪੂੜੀ ਬਣ ਕੇ ਤਿਆਰ ਹੋ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।